ਦੇਰ ਰਾਤ ਨੂੰ ਧਨੌਲਾ ਵਿਖੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਅਚਾਨਕ ਡਿੱਗ ਪਈ, ਜਿਸ ਕਾਰਨ ਵੱਡੇ ਪੱਧਰ 'ਤੇ ਨੁਕਸਾਨ ਹੋ ਗਿਆ। ਇਸ ਮੌਕੇ ਕਮਰੇ ਵਿੱਚ ਸੁੱਤੀ ਪਈ ਲੜਕੀ ਦੀ ਜਾਨ ਬਾਲ-ਬਾਲ ਬਚੀ, ਪਰ ਕਮਰੇ ਅੰਦਰ ਪਿਆ ਕਾਫੀ ਸਮਾਨ ਨੁਕਸਾਨਿਆ ਗਿਆ। ਘਰ ਦੀਆਂ ਹੋਰ ਕੰਧਾਂ ਉੱਪਰ ਵੀ ਕਾਫੀ ਤਰੇੜਾਂ ਆ ਚੁੱਕੀਆਂ ਹਨ। ਇਹ ਤਰੇੜਾਂ ਪਿਛਲੇ ਦਿਨੀ ਕਾਫੀ ਜ਼ਿਆਦਾ ਮੀਂਹ ਪੈਣ ਕਾਰਨ ਆਈਆਂ ਹਨ ਅਤੇ ਖਤਰਾ ਹਜੇ ਵੀ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ।
ਬੈਗ ਪਏ ਨੇ।
ਅੱਛਾ, ਬੈਗ ਤਾਂ ਚੱਕ ਲਿਆਓ। ਦੇ ਸਕਦਾ ਇਹ ਤੇੜ ਆਈ ਪਈ ਆ ਸਾਰੇ ਤੇ।
ਬਾਹਰ ਨਿਕਲਿਆ ਕੁੜੀਏ।
ਹੋਰ ਸਾਰਾ ਬੈਠਿਆ ਪਿਆ।
ਉਹ ਉਹ ਗਲੀ ਡਿੱਗੀ ਆ ਜਿਹੜੀ।
ਆਹ ਸਾਰਾ ਪਾਟਿਆ ਪਿਆ ਇੱਥੇ, ਜਵਾਕ ਸਾਰੇ ਪਏ ਸੀਗੇ।
ਹਾਂਜੀ ਮਾਤਾ, ਕੀ ਨਾਮ ਹੈ ਜੀ?
ਅਮਰਜੀਤ।
ਇਹ ਮਾਤਾ ਆਪਣਾ ਛੱਤ ਡਿੱਗੀ, ਕਦੋਂ ਡਿੱਗੀ, ਕੀ ਗੱਲਬਾਤ ਹੋਈ ਹੈਗੀ?
ਇਹ ਜੀ ਬਾਰਾਂ ਕੁ ਵਜੇ ਡਿੱਗੀ ਆ, ਪੌਣੇ ਬਾਰਾਂ, ਪੌਣੇ ਬਾਰਾਂ ਸੱਤ ਡਿੱਗੀ ਆ। ਪਹਿਲਾਂ ਛੋਟਾ ਜਿਹਾ ਰੋੜਾ ਡਿੱਗਿਆ ਤੇ ਅਸੀਂ ਉੱਠ ਖੜੇ, ਬਸ ਸਾਨੂੰ ਨਿਕਲਣ ਦਾ ਟਾਈਮ ਹੀ ਨਹੀਂ, ਸਮਾਂ ਹੀ ਨਹੀਂ ਦਿੱਤਾ।
ਇਹ ਕਿਵੇਂ ਮੀਂਹ ਨਾਲ ਡਿੱਗੀ ਆ ਵੀ ਜਾਂ ਕਿਵੇਂ ਅਚਾਨਕ ਹੀ ਡਿੱਗ ਗਈ?
ਇਹ ਜੀ ਕੱਲ੍ਹ ਤਾਂ ਹੁਣ ਧੁੱਪ ਬਥੇਰੀ ਤੀਗੀ, ਅਚਾਨਕ ਹੀ ਡਿੱਗੀ ਆ, ਮੀਂਹ 'ਚ ਤਾਂ ਇਹਨੂੰ ਕੁਛ ਨਹੀਂ ਹੋਇਆ।
ਇਹ ਛੱਤ ਕਿੰਨੀ ਕੁ ਪੁਰਾਣੀ ਸੀਗੀ?
ਇਹ ਜੋ ਹੋ ਗਏ ਪੰਦਰਾਂ ਸੋਲਾਂ ਸਾਲ।
ਅਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਗਾ ਜੀ?
ਨੁਕਸਾਨ ਤਾਂ ਜੀ ਫਰਿੱਜ ਦਾ ਹੋ ਗਿਆ ਤੇ ਕੁੜੀ ਦੇ ਸੱਟ ਵੱਜੀ।
ਅਤੇ ਜਦੋਂ ਛੱਤ ਡਿੱਗੀ ਹੈਗੀ, ਤੁਸੀਂ ਉਸ ਵਕਤ ਕਿੱਥੇ ਸੀਗੇ? ਵੀ ਕਮਰੇ 'ਚ ਪਏ ਸੀ ਕਿ ਬਾਹਰ ਪਏ ਸੀਗੇ?
ਅਸੀਂ ਜੀ ਇੱਥੇ ਬਾਹਰ ਤੇ ਗਏ, ਅਸੀਂ ਬਾਹਰ ਪਏ ਤੇ ਕੁੜੀ ਇਕੱਲੀ ਅੰਦਰ ਸੀ ਤੇ ਬਸ ਉਹਦੀ ਅਸੀਂ ਉੱਠ ਖੜੇ।
ਅੱਛਾ ਜੀ।